ਯਾਰ ਗੁਰਮੀਤ ਕਿਉਂ ਨਹੀਂ ਸਮਝਦੀ ਮੈਨੂੰ? ਮੈਨੂੰ ਨਹੀਂ ਪਸੰਦ ਹੈਗਾ ਕਿ ਮੈਂ ਕਿੰਨਾ ਪਿਆਰ ਕਰਦਾ ਗੁਰਮੀਤ ਨੂੰ, ਇਹਨੂੰ ਕਿਉਂ ਨਹੀਂ ਸਮਝ ਆਉਂਦੀ? ਮੈਨੂੰ ਨਹੀਂ ਪਸੰਦ ਹੈਗਾ ਵੀ ਸਾਡੇ ਦੋਵਾਂ ਦੇ ਵਿੱਚ ਕੋਈ ਤੀਜਾ ਆਵੇ, ਭਾਵੇਂ ਇਨਸਾਨ ਹੋਵੇ ਭਾਵੇਂ ਜਾਨਵਰ ਹੋਵੇ। ਇਹ ਸਮਝਦੀ ਕਿਉਂ ਨਹੀਂ ਆ? ਮੈਂ ਇੰਨੀ ਇਹਦੀ ਕੇਅਰ ਕਰਦਾ ਵਾਂ, ਉਹ ਕੇਅਰ ਨੂੰ ਨਹੀਂ ਸਮਝਦੀ ਮੇਰੀ ਨੂੰ। ਯਾਰ ਮੇਰੀ ਗੁਰਮੀਤ ਵੀ ਬੜੀ ਭੋਲੀ ਆ, ਉਹ ਵੀ ਨਾ ਮੇਰੀ ਗੱਲ ਨੂੰ ਸਮਝਦੀ ਨਹੀਂ ਆ, ਪਰ ਨਾ ਇਹਨੂੰ ਮੈਨੂੰ ਸਮਝਾਉਣਾ ਪੈਣਾ ਵਾ। ਐਦਾਂ ਹੀ ਅੱਜ ਮੈਂ ਠੰਡਾ ਪਾਣੀ ਪਾਇਆ ਨਾ ਇਸ ਤੇ, ਇਹਨੂੰ ਡਰ ਹੋਊਗਾ, ਗਾਂਹ ਤੋਂ ਕੋਈ ਗਲਤੀ ਨਹੀਂ ਕਰੂਗੀ, ਮੇਰੇ ਵੱਲ ਜ਼ਿਆਦਾ ਖਿਆਲ ਦਊਗੀ, ਇਹਨੂੰ ਪਤਾ ਰਹੂਗਾ ਕਿ ਉਹ ਮੈਨੂੰ ਕਿਹੜੀ ਗੱਲੋਂ ਡਾਂਟਦਾ ਵਾ। ਮੇਰੀ ਗੱਲ ਨੂੰ ਸਮਝਦੀ ਨਹੀਂ ਆ। ਯਾਰ ਮੇਰਾ ਦਿਲ ਨਹੀਂ ਕਰਦਾ ਕਿ ਇਹਨੂੰ ਸਜ਼ਾ ਦੇਵਾਂ, ਪਰ ਕੀ ਕਰਾਂ ਯਾਰ, ਇਹਨੂੰ ਸਜ਼ਾ ਦੇਣੀ ਪੈਂਦੀ ਆ। ਜਿੱਦਾਂ ਹੁਣ ਮੈਂ ਸਜ਼ਾ ਦਿੱਤੀ ਹੈ ਨਾ ਇਹਨੂੰ, ਇਹ ਗਾਂਹ ਤੋਂ ਨਾ ਹੁਣ ਗਲਤੀ ਨਹੀਂ ਕਰੂਗੀ ਕੋਈ ਵੀ। ਵੇਖੀ
ਕਿ ਇਸ ਮੁੰਡੇ ਨੇ ਦੁਖੀ ਕੀਤਾ, ਕੋਈ ਕੰਮ ਨਹੀਂ ਕੋਈ ਧੰਦਾ ਨਹੀਂ, ਤੇ ਕਪੱਤ ਨੂੰ ਆਵਾਜ਼ਾਂ ਮਾਰਦਾ। ਜੇ ਪੈਸੇ ਲਾਉਣੇ ਪਏ ਵੇਖਣਾ ਸਾਂਝੇ ਕਰਕੇ ਪੈਸੇ ਲਾ ਦੂੰ। ਉਹ ਮਣੀ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ ਤੇਰਾ? ਗੋਡੇ ਗੋਡੇ ਠੰਡ ਪੈਂਦੀ ਆ, ਠੰਡਾ ਪਾਣੀ ਉੱਤੋਂ ਵਿੱਚ ਬਰਫ਼ ਪਾ ਕੇ ਤੂੰ ਗਰਮੀ ਤੇ ਦੇ ਪਾਣੀ ਦੇ ਪਾਣੀ ਨਮੂਨੀਆ ਕਰਨਾ ਹੀ ਇਹਨੂੰ।
ਨਹੀਂ ਨਹੀਂ ਵੀਰ, ਮੈਂ ਤੁਹਾਨੂੰ ਪਤਾ ਕਿੰਨਾ ਪਿਆਰ ਕਰਦਾ ਵਾਂ, ਮੈਂ ਉਹਨੂੰ ਏਦਾਂ ਬਿਮਾਰ ਕਰ ਸਕਦਾ ਵਾਂ?
ਆਹ ਤੇਰਾ ਪਿਆਰ ਕਰਨ ਦਾ ਵਧੀਆ ਤਰੀਕਾ ਵਾ।
ਵੀਰ ਉਹਨੇ ਗਲਤੀ ਇਹੋ ਜਿਹੀ ਕੀਤੀ ਸੀ ਤੇ ਫਿਰ ਮੈਨੂੰ ਤਾਂ ਹੀ ਕਰਕੇ ਉਹਨੂੰ ਏਦਾਂ ਕਰਨਾ ਪਿਆ।
ਨੇ ਕੀ ਗਲਤੀ ਕਰਤੀ ਉਹਨੇ? ਕੀ ਗੁਨਾਹ ਕਰਤਾ ਉਹਨੇ? ਮੈਂ ਤਾਂ ਸਭ ਤੋਂ ਵੱਡੀ ਗਲਤੀ ਉਹਨੇ ਤੇਰੇ ਨਾਲ ਵਿਆਹ ਕਰਾ ਕੇ ਕਰ ਲਈ।
ਵੀਰ ਉਹਨੇ ਗਲਤੀ ਕੀਤੀ ਸੀ ਤਾਂ ਹੀ ਕਰਕੇ ਮੈਨੂੰ ਛੱਡ ਕੇ ਤੇ ਬਾਹਰ ਅਹਿਮੀਅਤ ਦਿੱਤੀ ਹੈ ਜ਼ਿਆਦਾ। ਮਤਲਬ ਭਾਵੇਂ ਜਾਨਵਰ ਹੋਵੇ ਭਾਵੇਂ ਹੋਵੇ ਬੰਦਾ, ਮੈਨੂੰ ਤੀਜਾ ਬੰਦਾ ਆਪਣੀ ਜ਼ਿੰਦਗੀ 'ਚ ਨਹੀਂ ਚਾਹੀਦਾ। ਤੁਹਾਨੂੰ ਪਤਾ ਵੀਰ ਜੀ, ਉਹ ਨਾ ਗਾਈ ਦੇ ਨਾਲ ਖਲੋ ਕੇ ਐ ਗਾਈ ਦੇ ਸਿਰ ਤੇ ਹੱਥ ਪਰੋਸ ਪਰੋਸ ਕੇ ਉਹਨੂੰ ਪਿਆਰ ਕਰਨ ਦੀ। ਤੁਹਾਨੂੰ ਪਤਾ ਮੈਨੂੰ ਦੂਜੇ ਕਿਸੇ ਜਾਨਵਰ ਹੋਵੇ ਭਾਵੇਂ ਬੰਦਾ, ਉਹਨੂੰ ਪਿਆਰ ਨਹੀਂ ਕਰ ਸਕਦੀ ਮੇਰੇ ਤੋਂ ਇਲਾਵਾ।
ਨਹੀਂ, ਤੇਰਾ ਦਿਮਾਗ ਖਰਾਬ ਆ, ਮੈਂ ਹਿਸਾਬ ਲਾਇਆ ਤੇਰੇ ਦਿਮਾਗ ਦਾ ਮੈਂ ਇਲਾਜ ਨਹੀਂ ਕਰ ਸਕਦਾ। ਕੋਈ ਉਹ ਜਾਨਵਰ ਹੀ, ਜੇ ਜਾਨਵਰ ਨੂੰ ਪਿਆਰ ਕਰਦੀ ਕੀ ਮਾੜੀ ਗੱਲ ਵਾ? ਉਹ ਕਹਿੰਦਾ ਕੋਈ ਬੰਦੇ ਨੂੰ ਕੋਈ ਅੱਖ ਮਟਕਾ ਦੇ ਹੀ ਕਰਨ। ਪਹਿਲਾਂ ਤੂੰ ਸਾਰੇ ਟੱਬਰ ਦੀ ਨੱਕ ਤੇ ਨਕੇਲ ਪਾ ਕੇ ਤੂੰ ਵਿਆਹ ਕਰਾਇਆ ਉਹਦੇ ਨਾਲ। ਜੇ ਉਹਨੂੰ ਕੋਈ ਹੋ ਗਿਆ ਨਾ, ਸਿਆਪਾ ਪੈ ਜਾਣਾ ਹੀ ਉਹ। ਜੇ ਤੇਰਾ ਮਨ ਭਰ ਗਿਆ ਨਾ ਉਹਦੇ ਕੋਲੋਂ ਤੇ ਸਾਨੂੰ ਦੱਸ ਦੇ, ਅਸੀਂ ਉਹਨੂੰ ਸਹੀ ਸਲਾਮਤ ਉਹਦੇ ਪੇਕੇ ਛੱਡ ਆਉਂਦੇ ਆ। ਛੱਡ ਕੀੜਾ ਕਰਨ।
ਵੀਰ ਤੁਸੀਂ ਇੰਨੀ ਗੱਲ ਕਰ ਵੀ ਕਿੱਦਾਂ ਦਿੱਤੀ? ਮੇਰੇ ਤੇ ਗੁਰਮੀਤ ਦੇ ਵਿਚਕਾਰ ਕੋਈ ਆਇਆ ਨਾ, ਜਾਂ ਮੈਨੂੰ ਦੋਨਾਂ ਨੂੰ ਸਾਨੂੰ ਦੂਰ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ ਤੇ ਮੈਂ ਉਹਨੂੰ ਜਾਨੋਂ ਮਾਰ ਦੂੰਗਾ। ਸ਼ੁਕਰ ਕਰੋ ਤੁਸੀਂ ਮੇਰੇ ਭਰਾ ਹੋ ਤੇ ਤੁਹਾਨੂੰ ਮੈਂ ਕੁਝ ਕਿਹਾ ਨਹੀਂ ਆ। ਜੇ ਤੁਹਾਡੇ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਨਾ ਤੇ ਹੁਣ ਤੱਕ ਮੈਂ ਉਹਨੂੰ ਮਾਰ ਦੇਣਾ ਸੀ ਜਾਨੋਂ।
ਉਹ ਪਰ ਹੋ, ਤੇਰਾ ਦਿਮਾਗ ਖਰਾਬ ਹੋ ਗਿਆ ਤੇਰਾ ਕੋਈ ਇਲਾਜ ਨਹੀਂ ਕਰ ਸਕਦਾ। ਮੈਂ ਹਿਸਾਬ ਲਾ ਲਿਆ ਤੇਰਾ। ਉਹ ਕੋ ਸ਼ਰਮ ਕਰ ਸ਼ਰਮ। ਉਹ ਨਿੱਕੇ ਹੁੰਦਿਆਂ ਸਾਡਾ ਪਿਓ ਮਰ ਗਿਆ ਸੀ ਤੇ ਆਪਣੀਆਂ ਫੀਸਾਂ ਨਹੀਂ ਮੈਂ ਕਦੀ ਭਰੀਆਂ, ਤੇਰੀਆਂ ਫੀਸਾਂ ਤਾਰਦਾ ਰਿਹਾ ਕਿ ਮੇਰਾ ਭਰਾ ਪੜ੍ਹ ਜੇ, ਇਹਦੀ ਜ਼ਿੰਦਗੀ ਭਰ ਜੇ, ਮੇਰਾ ਕੋਈ ਗੱਲ ਨਹੀਂ। ਉਹ ਤੈਨੂੰ ਪੜ੍ਹਾ ਲਿਖਾ ਕੇ ਨੌਕਰੀ ਤੇ ਲਵਾਇਆ, ਤੂੰ ਉੱਥੇ ਵੀ ਆਪਣੀਆਂ ਮਾੜੀਆਂ ਹਰਕਤਾਂ ਕਰਕੇ ਨਾ ਕੰਮ ਛੱਡਿਆ। ਮੈਂ ਫੇਰ ਸੀ ਵੀ ਕੀਤੀ, ਮੈਂ ਚੱਲ ਕੋਈ ਗੱਲ ਨਹੀਂ, ਨਿੱਕਾ ਭਰਾ ਵਾ, ਤੇਰੇ ਸਾਰੇ ਖਰਚੇ ਚੁੱਕੇ, ਜਾਇਜ਼ ਨਜਾਇਜ਼ ਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਮੈਂ। ਫੇਰ ਤੂੰ ਕਿਹਾ ਮੈਂ ਵਿਆਹ ਕਰਾਉਣਾ ਗੁਰਮੀਤ ਨਾਲ, ਮੈਂ ਉੱਥੇ ਵੀ ਕਿਹਾ ਕੋਈ ਨਹੀਂ ਕਰਾ ਲਾ, ਪਰ ਤੂੰ ਆਹ ਚੜਾ ਦਿੱਤਾ, ਅੱਜ ਵੱਡੇ ਭਰਾ ਦੇ ਹੱਥੀਂ ਪੈ ਗਿਆ। ਉਹ ਡੁੱਬ ਕੇ ਮਰ ਜਾ, ਡੁੱਬ ਕੇ ਤੂੰ।
ਨਹੀਂ ਨਹੀਂ ਵੀਰ, ਮੈਨੂੰ ਨਾ ਮੇਰੀ ਗਲਤੀ ਦੀ ਮਾਫੀ ਦੇ ਦੇ ਵੀਰ, ਮੈਨੂੰ ਮਾਫ ਕਰ ਦੇ। ਮੈਂ ਨਾ ਗੁੱਸਾ ਮੈਨੂੰ ਬਹੁਤ ਜ਼ਿਆਦਾ, ਤੈਨੂੰ ਪਤਾ ਮੇਰਾ ਗੁੱਸਾ ਕਿੰਨਾ ਭੈੜਾ ਵਾ, ਮੈਨੂੰ ਗੁੱਸਾ ਜ਼ਿਆਦਾ ਆ ਗਿਆ ਤਾਂ ਕਰਕੇ ਤੇਰੇ ਮੈਂ ਗਲ ਪੈ ਗਿਆ, ਨਹੀਂ ਮੈਂ ਗਲ ਨਹੀਂ ਪੈਣਾ ਸੀ। ਵੀਰ ਮੈਨੂੰ ਮਾਫ ਕਰ ਦੇ, ਗੁਰਮੀਤ ਦਾ ਗੁੱਸਾ ਸੀ ਤੇ ਮੈਂ ਤੇਰੇ ਗਲ ਪੈ ਗਿਆ।
ਓਏ ਉਹਦੇ ਪਖੰਡ ਮੇਰੇ ਨਾਲ ਨਾ ਕਰ, ਮੈਂ ਤੇਰੀ ਰਗ ਰਗ ਤੋਂ ਵਾਕਫ ਆ। ਆ ਲੈਂਦੇ ਮੰਮੀ ਨੂੰ, ਅੱਜ ਫੈਸਲਾ ਹੋ ਕੇ ਰਹੂਗਾ। ਮੈਨੂੰ ਤੇ ਬਲਜੀਤ ਸੱਚਾ ਹੀ ਆਂਦੀ ਕਿ ਇਹ ਸਾਈਕੋ ਆ, ਇਹ ਤੋਂ ਵੱਖ ਹੋ ਜਾ, ਪਰ ਮੈਂ ਨਹੀਂ ਮੰਨਦਾ। ਮੈਂ ਕਿਹਾ ਮੇਰਾ ਭਰਾ ਕੋਈ ਗੱਲ ਨਹੀਂ, ਪਰ ਹੁਣ ਮੰਮੀ ਆਉਂਦੀ ਨਾ, ਮੈਂ ਗੱਲ ਕਰਕੇ ਆਪਣਾ ਹਿੱਸਾ ਲੈ ਕੇ ਵੱਖ ਹੋ ਜਾਣਾ ਵਾ। ਤੇਰਾ ਕੀ ਪਤਾ ਵਾ, ਤੂੰ ਤਾਂ ਆਪਣੀ ਘਰ ਦੀ ਦਾ ਨਹੀਂ ਬਣਿਆ, ਮੇਰਾ ਤੂੰ ਕਿੱਥੋਂ ਬਣਨਾ ਵਾ? ਤੇਰੇ ਸੁੱਤੇ ਪਏ ਮੇਰੀਆਂ ਰਗਾਂ ਘੁੱਟਦੇ।
ਨਹੀਂ ਨਹੀਂ ਵੀਰ, ਨਹੀਂ ਵੀਰ, ਮੈਨੂੰ ਮਾਫ ਕਰ ਦੇ ਵੀਰ, ਮੈਨੂੰ ਮਾਫ ਕਰ ਦੇ।
ਉਹ ਦਫਾ ਹੋ ਤੂੰ।
ਕੰਟਰੋਲ ਮਨੀ, ਕੰਟਰੋਲ, ਕੰਟਰੋਲ ਕਰ ਦੇ। ਇੰਨਾ ਗੁੱਸਾ ਮਨੀ, ਕੰਟਰੋਲ ਕਰ। ਨਹੀਂ ਨਹੀਂ, ਕੰਟਰੋਲ ਕਰ, ਕੰਟਰੋਲ ਕਰ।
ਅੱਧ ਵਾਲੀ ਗੱਲ ਆ ਇਹਦੀ ਓਏ। ਇਹਨੂੰ ਮੈਂ ਭਰਾ ਨਹੀਂ ਪੁੱਤਾਂ ਵਾਂਗੂ ਪਾਲਿਆ ਸੀ, ਇਹਦੇ ਕਰਕੇ ਮੈਂ ਆਪਣੇ ਚਾਅ ਸਾਰੇ ਮਾਰਤੇ, ਇਹਦੀਆਂ ਰੀਝਾਂ ਚਾਵਾਂ ਸਾਰੀਆਂ ਕੀਤੀਆਂ ਪੂਰੀਆਂ ਕਿ ਚੱਲ ਕੋਈ ਨਹੀਂ ਛੋਟਾ ਭਰਾ ਵਾ, ਪੁੱਤਾਂ ਵਾਂਗੂ ਪਾਲਿਆ, ਪਰ ਇਹਨੇ ਆਹ ਸਿਲਾ ਦਿੱਤਾ, ਅੱਜ ਹੱਥੀਂ ਪੈ ਗਿਆ ਮੇਰੇ। ਕੋਈ ਨਹੀਂ, ਰੱਬ ਦੇ ਉੱਤੇ ਸਾਰਾ ਕੁਝ ਵਹਿੰਦਾ ਹੀ ਆ ਨਾ।
ਦੀਦੀ, ਠੰਡ ਬੜੀ ਲੱਗਣ ਡਈ ਮੈਨੂੰ।
ਠੰਡ ਤੇ ਲੱਗਣੀ ਸੀ, ਪਾਣੀ ਬੜਾ ਠੰਡਾ ਸੀ। ਤੇ ਚੱਲ ਏਦਾਂ ਕਰ, ਤੂੰ ਨਾ ਇਹ ਕਮਰੇ 'ਚ ਚਲ ਜਾ, ਇੱਧਰ ਮਣੀ ਬੈਠਾ ਈ ਓ।
ਉਹ ਤੁਹਾਡੇ ਕਮਰੇ 'ਚ ਆ ਗਿਆ?
ਆਹੋ, ਤੇ ਤੂੰ ਇੱਧਰ ਚਲ ਜਾ ਤੇ ਮੈਂ ਤੇਰੇ ਵਾਸਤੇ ਦੁੱਧ ਜਾਂ ਚਾਹ ਬਣਾ ਕੇ ਲਿਆਉਣੀ ਆ।
ਦੀਦੀ, ਮੈਂ ਕੁਛ ਨਹੀਂ ਖਾਣਾ ਪੀਣਾ, ਪਰ ਮੈਨੂੰ ਨਾ ਕੰਬਲ ਰਜਾਈਆਂ ਭਾਵੇਂ ਦੋ ਦੇ ਦਿਓ।
ਹਾਏ ਨੀ, ਤੈਨੂੰ ਤਾਂ ਬੁਖਾਰ ਚੜ ਗਿਆ ਵਾ। ਮੈਂ ਤਾਂ ਕਿ ਠਰ ਗਈ ਹੋਣੀ ਆ, ਤੈਨੂੰ ਤਾਂ ਬੁਖਾਰ ਬੜਾ ਤੇਜ਼ ਚੜ ਗਿਆ ਵਾ।
ਦੀਦੀ, ਤੁਸੀਂ ਨਾ ਮੈਨੂੰ ਦਵਾਈ ਲਿਆ ਦਿਓ, ਨਾਲੇ ਮੈਂ ਰਜਾਈ 'ਚ ਪੈਣੀ ਲੰਮੇ, ਉੱਥੇ ਮੈਨੂੰ ਲਿਆ ਦਿਓ ਕੋਈ ਗੋਲੀ ਬੁਖਾਰ।
ਮੈਂ ਵੇਖਨੀ ਆ, ਜੇ ਘਰ ਕੋਈ ਗੋਲੀ ਹੈਗੀ ਹੈ ਤੇ ਠੀਕ ਆ, ਨਹੀਂ ਤੇ ਏਦਾਂ ਕਰ, ਡਾਕਟਰ ਦੇ ਚਲ ਜਾ।
ਨਾ ਨਾ ਦੀਦੀ, ਮੈਂ ਡਾਕਟਰ ਦੇ ਨਹੀਂ ਜਾਣਾ। ਭਾਜੀ ਨੂੰ ਆਖਿਓ ਤੁਸੀਂ, ਜੇ ਨਾ ਦਵਾਈ ਹੋ ਕੇ ਮੈਨੂੰ ਲਿਆ ਦੇਣਗੇ, ਪਰ ਮੈਂ ਡਾਕਟਰ ਦੇ ਨਹੀਂ ਜਾਣਾ।
ਕਿਉਂ, ਕੀ ਗੱਲ ਹੈ? ਕਿਉਂ ਨੀ ਡਾਕਟਰ ਦੇ ਜਾਣਾ? ਸਗੋਂ ਉੱਥੇ ਚੈੱਕ ਕਰਾ ਕੇ ਲਿਆਈ।
ਦੀਦੀ, ਤੁਹਾਨੂੰ ਕਿਹੜਾ ਪਤਾ ਨਹੀਂ ਆ, ਮਨੀ ਨੇ ਉਦੋਂ ਮੇਰੇ ਨਾਲ ਕੀ ਕੀਤਾ ਸੀ? ਉਹਨੇ ਤਾਂ ਕੁੱਟ-ਕੁੱਟ ਕੇ ਮੇਰਾ ਹਾਲ ਮਾੜਾ ਕਰਤਾ ਸੀ, ਕਿੱਦਾਂ ਮੇਰੇ ਦਾਗ ਪਾਤੇ ਸੀ ਸਾਰੇ। ਹੁਣ ਨਹੀਂ ਮੈਂ ਜਾਣਾ ਦੀਦੀ, ਉਹਦਾ ਕੀ ਪਤਾ ਕਿਸੇ ਗੱਡੀ ਬੱਸ ਥੱਲੇ ਦੇ ਕੇ ਮੈਨੂੰ ਉੱਥੇ ਹੀ ਮਾਰ ਦੇ। ਮੈਂ ਘਰੋਂ ਬਾਹਰ ਨਹੀਂ ਜਾਣਾ ਉਹਦੇ ਨਾਲ ਕਿਤੇ ਵੀ ਨਾ।
ਚੱਲ ਤੂੰ ਅੰਦਰ ਆ।
ਆਵੇ ਹੱਥ ਮੇਰਾ ਤੇ ਅਜੇ ਨਹੀਂ ਠੀਕ ਹੋਣ ਡਿਆ।
ਹੱਥ ਦੇ ਉੱਤੇ ਪਾਣੀ ਪੈ ਗਿਆ ਹੋਣਾ, ਇਹ ਲਿਸ਼ਕ ਪੈ ਜਾਂਦੀ ਹੁੰਦੀ ਆ। ਤੇ ਮੇਰੀ ਗੱਲ ਸੁਣ, ਉੱਥੇ ਲਿਸ਼ਕ ਵਾਲਾ ਟੀਕਾ ਵੀ ਲਵਾਈ ਤੇ ਨਾਲੇ ਦਵਾਈ ਲਿਆਈ। ਉਹ ਕੋਈ ਗੱਲ ਨਹੀਂ, ਉਹ ਅੰਦਰ ਬੈਠਾ ਨੂੰ ਲੋਕ ਲੱਗ ਜਾਂਦੇ ਆ।
ਨਾ ਦੀਦੀ, ਆਪੇ ਨੇ ਠੀਕ ਹੋ ਜਾਣਾ ਵਾ, ਮੈਂ ਉਹਦੇ ਨਾਲ ਕਿਤੇ ਨਹੀਂ ਜਾਣਾ। ਬਸ ਤੁਸੀਂ ਮੈਨੂੰ ਨਾ ਅੰਦਰ ਰਜਾਈ ਕੰਬਲ ਹੋਰ ਦੇ ਦਿਓ ਕੋਈ ਤੇ ਮੈਂ ਉੱਧਰ ਚਲ ਜਾਂਦੀ।
ਹੈ ਤੇ ਤੇਰੀ ਗੱਲ ਵੀ ਸਹੀ ਆ, ਜੇ ਮੈਂ ਲੈ ਗਈ ਨਾ ਤਾਂ ਵੀ ਉਹਨੂੰ ਪੁੱਛਣੋਂ ਨਹੀਂ ਹਟਣਾ, ਬੜਾ ਦਿਮਾਗ ਦਾ ਪੁੱਠਾ ਵਾ। ਚੱਲ ਆ ਤੈਨੂੰ।
ਮੈਂ ਘਰੋਂ ਬਾਹਰ ਤੇ ਦੀਦੀ ਜਾਣਾ ਹੀ ਨਹੀਂਗਾ।
ਕੱਖ ਹਾਲ ਨਹੀਂ ਆ ਮੁੰਡੇ ਦਾ ਤੇ ਸੱਚੀ, ਇਹਨੇ ਤੇ ਜਿਆਦੀ ਬੁੱਢੀ ਇਤਰਾ ਹੀ ਮਾਰ ਮੁਰ ਛੱਡਣੀ ਆ। ਵਿਆਹ ਕਾਹਤੋਂ ਕਰਾਇਆ ਸੀ ਜੇ ਦਿਮਾਗ ਹੀ ਖਰਾਬ ਸੀ? ਤੇ ਮੈਂ ਉਦੋਂ ਬਥੇਰਾ ਕਿਹਾ ਵੀ ਅੱਡ ਹੋ ਜਾਈਏ, ਆ ਮੇਰਾ ਘਰ ਵਾਲਾ ਵੀ ਕਿਹੜਾ ਆਖੇ ਲੱਗਦਾ ਵਾ।
ਭਾਬੀ, ਕੀ ਕਰਨਾ ਹੈ?
ਹੋ ਗਿਆ ਦਿਮਾਗ ਟਿਕਾਣੇ? ਭਰਾਵਾ, ਦੁੱਧ ਤੱਤਾ ਕਰਨ ਡਈ ਆ, ਉਹ ਗੋਡੇ ਗੋਡੇ ਕੰਬਣ ਡਈ ਆ, ਬੁਖਾਰ ਚੜ ਗਿਆ ਉਹਨੂੰ। ਤੈਨੂੰ ਤੇ ਹੋਰ ਤੇਰਾ ਦਿਮਾਗ ਖਰਾਬ ਸੀ?
ਗੁਰਮੀਤ ਨੂੰ?
ਤੈਨੂੰ ਤੇ ਪਤਾ ਨਹੀਂ ਲੱਗਦਾ ਕਿਹੜੇ ਲੈਵਲ ਤੇ ਤੇਰਾ ਦਿਮਾਗ ਪਹੁੰਚ ਜਾਂਦਾ ਵਾ, ਪਤਾ ਨਹੀਂ ਲੱਗਦਾ ਭਰਾਵਾ ਤੈਨੂੰ ਤੇ। ਮੈਂ ਗਾੜੀ ਹੋਈ ਅੱਖਾਂ ਕੱਢਣ ਡੈ ਪਿਆ, ਤੇਰੀਆਂ ਤੇ ਅੱਖਾਂ ਦਾ ਡਰ ਆਉਣ ਲੱਗ ਪਿਆ ਸੀ ਮੈਨੂੰ। ਅਹੇ ਪਰੇ ਹੋ ਜਾ, ਨਹੀਂ ਤੇ ਮੈਂ ਤੇਰੇ ਤੇ ਵੀ ਪਾਣੀ ਪਾ ਦੇਣਾ। ਇੱਕ ਤੇ ਪਈ ਪਈ ਨਾਲ ਤੇ ਮੈਨੂੰ ਵੀ ਪਾ ਦੇਣਾ ਸੀ।
ਉਹ ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੇਰੇ ਨਾਲ ਤੈਨੂੰ ਪਤਾ ਗੁੱਸਾ ਕਦੀ ਕਦੀ ਆ ਜਾਂਦਾ, ਗੁੱਸਾ ਮੇਰਾ ਹਾਈ ਲੈਵਲ ਤੇ ਹੋ ਜਾਂਦਾ, ਤਾਂ ਕਰਕੇ।
ਇਹ ਕਿਸ ਤਰ੍ਹਾਂ ਦਾ ਗੁੱਸਾ ਹੋਇਆ ਜਿਹੜਾ ਇੱਕਦਮ ਆ ਜਾਂਦਾ, ਇੱਕਦਮ ਹਟ ਜਾਂਦਾ ਵਾ? ਉਹ ਭਰਾਵਾ, ਇਹੋ ਜਿਹੇ ਗੁੱਸੇ ਨੂੰ ਕੀ ਕਰਨਾ ਵਾ?
ਤੂੰ ਭਾਬੀ ਏਦਾਂ ਕਰ, ਤੁਸੀਂ ਰਹਿਣ ਦਿਓ, ਮੈਂ ਨਾ ਗੁਰਮੀਤ ਨੂੰ ਮੈਂ ਦੁੱਧ ਗਰਮ ਕਰਕੇ ਦਿੰਦਾ ਵਾਂ।
ਉਹ ਨਹੀਂ ਭਰਾਵਾ, ਮੈਂ ਆਪੇ ਦੇ ਆਉਂਗੀ, ਨਾਲੇ ਉਹਨੂੰ ਮੈਂ ਕੋਈ ਗੋਲੀ ਵੀ ਦੇ ਕੇ ਆਉਣੀ ਆ।
ਨਹੀਂ ਨਹੀਂ ਭਾਬੀ, ਤੁਸੀਂ ਰਹਿਣ ਦਿਓ, ਮੇਰੀ ਗੱਲ ਤਾਂ ਸੁਣੋ, ਮੈਂ ਦੁੱਧ ਗਰਮ ਕਰਕੇ ਦਿੰਦਾ ਆਪਣੀ ਗੁਰਮੀਤ ਨੂੰ, ਮੈਂ ਉਹਦੀ ਕੇਅਰ ਕਰਦਾ ਵਾਂ, ਕੋਈ ਗੱਲ ਨਹੀਂ, ਤੁਸੀਂ ਰਹਿਣ ਦਿਓ।
ਕਿਹੜੀ ਕੇਅਰ? ਇਹਨੂੰ ਕੇਅਰ ਕਹਿੰਦੇ ਆ? ਉਹ ਬਰਫ਼ ਵਾਲਾ ਪਾਣੀ ਪਾਤਾ ਉਹਦੇ ਉੱਤੇ ਤੂੰ।
ਤੈਨੂੰ ਦਿਮਾਗ ਸਹੀ ਆ? ਉਤਰਾਂ ਬੜੇ ਗਲੇ ਪਏ ਸੀ, ਠੰਡ ਤੇ ਉਤਰਾਂ ਬੜੀ ਲੱਗਣ ਡਈ, ਹੱਥ ਪੈਰ ਮੁੜੀ ਜਾਣ ਡੇ, ਤੂੰ ਉਹਦੇ ਤੇ ਬਰਫ਼ ਵਾਲਾ ਪਾਣੀ ਪਾ ਕੇ ਤੇ ਉਹਨੂੰ ਮਿੰਟੋ ਮਿੰਟੀ ਬਿਮਾਰ ਕਰਕੇ ਰੱਖ ਦਿੱਤਾ।
ਲੈ।
ਆ ਤੇਰਾ ਚੰਗੀ ਕੇਅਰ ਤੇ ਚੰਗਾ ਤੇਰਾ ਪਿਆਰ ਵਾ।
ਭਾਬੀ, ਮੈਂ ਉਹਨੂੰ ਪਿਆਰ ਕਰਦਾ ਵਾਂ, ਮੇਰੀ ਜਾਨ ਵਾ ਉਹ। ਮੈਂ ਦੱਸ ਉਹਨੂੰ ਏਦਾਂ ਬਿਮਾਰ ਕਰ ਸਕਦਾ ਵਾਂ? ਏਦਾਂ ਦੱਸ ਕਿੱਦਾਂ ਉਹਨੂੰ ਬਿਮਾਰ ਕਰ ਦੂੰਗਾ ਮੈਂ?
ਵੇ ਫਿਟੇ ਮੂੰਹ ਤੇਰੇ ਪਿਆਰ ਦਾ ਹੀ। ਇਹੋ ਜਿਹੇ ਪਿਆਰ ਨੂੰ ਕੀ ਕਰਨਾ ਜਿਹੜਾ ਮਾਰ ਕੇ ਤੇ ਫੇਰ ਮਾਫੀਆਂ ਮੰਗਣੀਆਂ। ਉਹੋ ਜਿਹੀ ਗਲਤੀ ਕਰੋ ਹੀ ਨਾ ਜਿਹੜੀਆਂ ਮਾਫੀਆਂ ਮੰਗਣੀਆਂ ਪੈਣ।
ਉਹ ਭਾਬੀ, ਤੈਨੂੰ ਪਤਾ ਤੇ ਹੈਗਾ ਵਾ, ਮੈਨੂੰ ਨਾ ਆਪਣੇ ਵਿੱਚ ਨਾ ਕੋਈ ਤੀਜਾ ਬੰਦਾ ਚਾਹੀਦਾ ਨਹੀਂ, ਭਾਵੇਂ ਜਾਨਵਰ ਹੀ ਹੋਵੇ ਸਹੀ ਭਾਵੇਂ।
ਹੱਦ ਆ ਦਗ ਮਣੀ ਤੇਰੇ ਵਾਲੀ। ਕਿਤੇ ਕਿਸੇ ਦਿਨ ਨੂੰ ਆਹ ਕੰਮ ਨਾ ਕਰਦੀ, ਗਲ ਘੁੱਟ ਕੇ ਤੇ ਸਾਹ ਟਾਵੇਂ ਟਾਵੇਂ ਰਹਿ ਜਾਣ ਤੇ ਮੁੜ ਕੇ ਤੂੰ ਮਾਫੀ ਮੰਗਣ ਡੈ ਪਏ ਤੇ ਮੁੜ ਕੇ ਆਖਣ ਡੈ ਪਏ ਮੈਂ ਤੈਨੂੰ ਪਿਆਰ ਕਰਦਾ ਵਾਂ। ਮੁੜ ਕੇ ਸਾਹ ਦੁਬਾਰਾ ਨਹੀਂ ਆਉਂਦੇ ਹੁੰਦੇ।
ਉਹ ਨਹੀਂ ਭਾਬੀ, ਉਹ ਨਹੀਂ ਭਾਬੀ, ਏਦਾਂ ਕਰਨਾ, ਤੂੰ ਜਾ, ਕੋਈ ਗੱਲ ਨਹੀਂ। ਮੈਨੂੰ ਦੁੱਧ ਗਰਮ ਕਰਨੇ, ਮੇਰਾ ਦਿਮਾਗ ਨਾ ਹੁਣ ਕਾਇਆ ਤੂੰ ਕੋਈ ਵੀ। ਮੈਨੂੰ ਦੁੱਧ ਗਰਮ ਕਰਕੇ ਉਹਨੂੰ ਦੇਣ ਦੇ, ਨਾਲੇ ਮੈਂ ਲੈ ਕੇ ਜਾਣਾ, ਮੈਂ ਉਹਦੇ ਵਾਸਤੇ ਗੋਲੀ ਲੈ ਕੇ ਜਾਣਾ ਵਾ।
ਏ ਬੱਬਾ, ਇਹਦੇ ਲਾਗੇ ਖੋਣਾ ਵੀ 95 ਦਾ ਘਾਟਾ ਵਾ। ਇਹਦੇ ਕੋਲ ਤਾਂ ਮੈਨੂੰ ਬੜਾ ਹੀ ਡਰ ਆਉਂਦਾ ਬਾਬਾ, ਉਹ ਨਾ ਹੋਵੇ ਆ ਗਰਮ ਗਰਮ ਪਤੀਲਾ ਮੇਰੇ ਸਿਰ 'ਚ ਹੀ ਮਾਰੇ। ਦਿਮਾਗ ਤੇ ਖਰਾਬ ਹੁੰਦਾ ਮਿੰਟੋ ਮਿੰਟੀ ਇਹਦਾ। ਮੈਂ ਬਥੇਰਾ ਰੋਨੀ ਸਾਰਿਆਂ ਨੂੰ ਵੀ ਵਿਆਹ ਇਹਦਾ ਨਹੀਂ ਕਰਨਾ, ਨਹੀਂ ਕਰਨਾ, ਤੇ ਜੇ ਕਰਨਾ ਤੇ ਅੱਡ ਕਰਕੇ ਕਰੋ। ਆ ਸਾਡੇ ਭਾ ਦਾ ਸਿਆਪਾ ਪਾ ਕੇ ਰੱਖ ਦਿੱਤਾ। ਆ ਸਾਰਾ ਕਸੂਰ ਰਘਬੀਰ ਦਾ ਤੇ ਮੰਮੀ ਦਾ ਵਾ। ਆ ਮੰਮੀ ਰੋਈ ਜਾਂਦੀ ਸੀ ਇਹਦਾ ਵਿਆਹ ਹੋ ਜੇ, ਵਿਆਹ ਹੋ ਜੇ। ਆ ਲੱਲੋ ਪਹਿਲੇ ਹੁਣ ਇੰਨਾ ਕੋ ਔਂਤਰਿਆਂ ਕੋ। ਇੱਕ ਤੇ ਸਾਰਾ ਖਰਚਾ ਕਰੀਦਾ, ਸੌਦਾ ਪੱਤਾ ਲਿਆਈਦਾ ਤੇ ਵਾਧੂ ਦੀਆਂ ਫੇਰ ਔਂਤਰੀਆਂ ਜਾਨ ਜਿਹੜੀ ਉਹਦੀ ਵੰਝਲੀ 'ਚ ਪਈ ਰਹਿੰਦੀ ਆ, ਕੀ ਪਤਾ ਕਿਹੜੇ ਵੇਲੇ ਇਹਨੇ ਕੀ ਕਰ ਦੇਣਾ ਵਾ।
ਇੰਨੀ ਠੰਡ ਲੱਗਣ ਡਈ ਓ, ਮੇਰਾ ਤੇ ਨਾ ਸਰੀਰ ਹੀ ਜੁੜ ਗਿਆ ਵਾ। ਇੰਨਾ ਕੋਲਡ ਹੋਇਆ ਪਿਆ ਸੀ ਅੱਗੇ ਹੀ ਠੰਡ ਦੇ ਨਾਲ, ਗਲਿਆਂ ਦੀ ਠੰਡ ਵਧੀ ਸੀ। ਹਾਏ, ਬੁਖਾਰ ਇਹਦੇ ਨਾਲ ਤੇਜ਼ ਹੋ ਗਿਆ ਮੈਨੂੰ ਲੱਗਦਾ, ਪਾਣੀ ਨਾ ਬੁਖਾਰ ਤੇ ਪਹਿਲਾਂ ਹੀ। ਮੰਮੀ ਨੇ ਕਹਿਣਾ ਵਾ ਪਖੰਡ ਕਰਦੀ ਕੰਮ ਕਰਨ ਦੀ ਮਾਰੀ। ਅੱਗੇ ਮੰਮੀ ਤਾਨੇ ਮਿਹਣੇ ਦੇਣੋਂ ਨਹੀਂ ਹਟਦੀ। ਲੱਗਦਾ ਮੇਰੇ ਕਰਮਾਂ 'ਚ ਸੁੱਖ ਲਿਖਿਆ ਹੀ ਨਹੀਂ ਆ। ਕੀ ਕਰਾਂ ਮੈਂ ਰੱਬਾ, ਮੰਮੀ ਨੂੰ ਤੇ ਤਾਨਿਆਂ ਦਾ ਬਹਾਨਾ ਚਾਹੀਦਾ ਵਾ। ਏਡੀ ਮੰਮੀ ਸੱਸ ਮੇਰੀ ਔਖੀ ਰਹਿੰਦੀ, ਕੀ ਕਰਾਂ ਰੱਬਾ ਮੈਂ ਕਿੱਥੇ ਜਾਵਾਂ? ਉਹ ਤੇ ਅੱਗੇ ਮੈਨੂੰ ਉਦਣ ਕਹਿੰਦੀ ਸੀ, 4 ਦਿਨ ਤੈਨੂੰ ਅਜੇ ਵਿਆਹੀ ਆਈ ਨੂੰ ਨਹੀਂ ਹੋਏ, ਤੇਰੀਆਂ ਦਵਾਈਆਂ ਸ਼ੁਰੂ ਹੋ ਗਈਆਂ, ਆਪਣੇ ਪੁੱਤ ਵੱਲ ਨਹੀਂ ਵੇਂਦੀ। ਮੇਰਾ ਪੁੱਤ ਕੀ ਜ਼ੁਲਮ ਕਰਨ ਡਿਆ, ਇੰਨਾ ਮੇਰਾ ਹੱਥ ਵੀ ਸੜਿਆ ਪਿਆ। ਕੀ ਕਰਾਂ ਮੈਂ?
ਚੱਲ ਆ ਬਦਾਨਾ ਹੀ ਦਿੰਦਾ ਖਾਣ ਨੂੰ, ਹੈਨਾ? ਬਦਾਨਾ ਖਾ ਲੂਗੀ ਨਾਲ। ਚੱਲ ਬਾਬਾ ਨੂੰ ਸੁੱਖ ਆ ਜੂਗਾ, ਹੈ ਨਾ? ਤੇਰੇ ਬਿਨਾਂ ਜੀਣ ਦੀ ਗੱਲ ਬੜੀ ਔਖੀ ਲੱਗਦੀ, ਖਾਰੇ ਹੰਝੂ ਪੀਣ ਦੀ ਗੱਲ ਬੜੀ ਔਖੀ ਲੱਗਦੀ। ਕੀੜੀਏ ਮਰ ਗਈ ਆ, ਆ ਤੇਰਾ ਬੇੜਾ ਤਰਜੇ। ਗੁਰਮੀਤ ਦੇ ਦੁੱਧ ਚ ਪੈ ਗਈ ਆ ਤੂੰ, ਤੈਨੂੰ ਮਾਰ ਦੇਣਾ ਤੈਨੂੰ ਮੈਂ ਜਾਨੋਂ।
ਹਾਏ, ਮਨੀ ਆ ਗਿਆ ਈ ਉਹ। ਰੱਬਾ, ਮੈਂ ਤੇ ਜੇ ਕੱਪੜੇ ਬਦਲ ਕੇ ਹੀ ਆਈ ਆ, ਮੈਂ ਤਾਂ ਕੁਛ ਕੀਤਾ ਹੀ ਨਹੀਂਗਾ। ਫੇਰ ਜੇ ਆਉਣਾ ਹੀ ਦੁੱਧ ਲੈ ਕੇ, ਦੀਦੀ ਆ ਜਾਂਦੀ, ਇਹਨੂੰ ਕਾਹਨੂੰ ਭਾਬੀ ਨੂੰ ਘਲਾਤਾ।
ਉਹ ਕੀ ਹੋ ਗਿਆ ਵਾ? ਕਿਉਂ ਡਰੀ ਜਾਨੀ ਆ? ਹਾਂ ਕਮਲੀ, ਦੱਸ ਮੈਨੂੰ ਪਹਿਲਾਂ, ਡਰਨ ਕਾਹਤੋਂ ਨਹੀਂ ਨਾ? ਕਿਉਂ ਡਰਨ ਡਈ ਆ ਪਾਗਲੇ? ਉਹ ਮੈਂ ਵਾਂ, ਮੇਰੇ ਤੋਂ ਕਾਹਦਾ ਡਰ ਦੱਸ ਮੈਨੂੰ ਪਹਿਲਾਂ? ਹੈ ਹੈ ਇੰਨਾ ਫੀਵਰ ਹੋਇਆ ਤੈਨੂੰ? ਇਹ ਜਿਹੜੀ ਅੱਜ ਤੇਰੀ ਹਾਲਤ ਹੋਈ ਆ ਨਾ, ਇਹ ਸਭ ਦੀ ਜ਼ਿੰਮੇਵਾਰ ਤੂੰ ਆਪ ਹੈ। ਆਈ ਸਮਝ ਤੈਨੂੰ? ਨਹੀਂ ਸਮਝ ਲੱਗੀ ਨਾ? ਡੰਗਰਾਂ ਲਾਗੇ ਬੈਠੀ ਜਦੋਂ ਗਾਂ ਦੇ ਸਿਰ ਤੇ ਪਿਆਰ ਕਰਨ ਡਈ ਸੀ ਏਦਾਂ ਏਦਾਂ ਕਰਕੇ, ਤੈਨੂੰ ਪਤਾ ਵੀ ਹੈਗਾ ਕਿ ਮੈਨੂੰ ਆਪਣੇ ਦੋਵਾਂ ਦੇ ਵਿੱਚ ਕੋਈ ਤੀਜਾ ਨਹੀਂ ਚਾਹੀਦਾ, ਭਾਵੇਂ ਡੰਗਰ ਹੀ ਵੀ ਕਿਉਂ ਨਾ ਹੋਵੇ। ਗੱਲ ਆਈ ਨਾ ਸਮਝ? ਤੇਰੇ ਵਿੱਚੋਂ ਸਿਰਫ ਤੇ ਸਿਰਫ ਮੇਰੀ ਖੁਸ਼ਬੂ ਆਉਣੀ ਚਾਹੀਦੀ ਆ, ਕਿਸੇ ਵੀ ਜਾਨਵਰ ਦੀ ਨਹੀਂ ਆਉਣੀ ਚਾਹੀਦੀ। ਆਈ ਸਮਝ? ਤੇਰੇ ਤੇ ਮੇਰੇ ਵਿੱਚ ਕੋਈ ਵੀ, ਤੇਰੇ ਘਰ ਦੇ ਹੋਣ ਭਾਵੇਂ ਮੇਰੇ ਘਰ ਦੇ ਹੋਣ, ਭਾਵੇਂ ਕੋਈ ਵੀ ਤੀਜਾ ਬੰਦਾ ਨਹੀਂ ਆ ਸਕਦਾ। ਆਈ ਸਮਝ? ਲੱਗੀ ਆ ਨਾ ਸਮਝ?
ਦਿਮਾਗ 'ਚ ਬਹਿ ਗਈ ਕਿ ਨਹੀਂ ਬਹਿ ਗਈ ਗੱਲ ਜਿਹੜੀ ਮੈਂ ਸਮਝਾਈ ਹੈ ਤੈਨੂੰ? ਹਾਂ, ਮੈਨੂੰ ਲੱਗਦਾ ਤੈਨੂੰ ਬੁਖਾਰ ਜ਼ਿਆਦਾ ਹੋ ਗਿਆ ਹੈ ਨਾ। ਏਦਾਂ ਕਰ, ਆ ਲੈ ਫੜ ਦੁੱਧ ਪੀ ਤੇ ਛਿੱਕਾਂ ਆਉਣੋਂ ਹਟਣ ਤੇਰੀਆਂ ਥੋੜੀਆਂ ਬਹੁਤੀਆਂ, ਤੇ ਫੇਰ ਮੈਂ ਤੈਨੂੰ ਦਵਾਈ ਲਿਆ ਕੇ ਦਿੰਦਾ। ਲੈਣੀ ਹੈ ਨਾ ਮੇਰੇ ਬੁੱਗੂ ਨੇ ਦਵਾਈ, ਹੈ ਨਾ? ਲੈਣੀ ਹੈ ਨਾ ਦਵਾਈ? ਆ ਲੈ ਫੜ ਦੁੱਧ ਪੀ। ਹਾਂ, that's good. ਆਏ ਹੱਥ 'ਚ ਫੜ ਲਾ। ਹਾਂ, ਗੁੱਡ ਗਰਲ। ਏਦਾਂ ਹੀ ਮੇਰੇ ਆਖੇ ਲੱਗਦੇ ਰਹਿਣਾ ਵਾ, ਆਈ ਸਮਝਣਾ? ਜਿਹੜੀ ਮੈਂ ਗੱਲ ਕਵਾਂ ਉਹ ਦਿਮਾਗ 'ਚ ਬਿਠਾ ਲੈਣੀ ਆ। ਓਕੇ, ਦੁੱਧ ਪੀ ਤੇ ਫਿਰ ਆਪਾਂ ਦਵਾਈ ਲੈਣ ਚੱਲਦੇ ਆ।
ਨਹੀਂ, ਮੈਂ ਦਵਾਈ ਲੈਣ ਨਹੀਂ ਜਾਣਾ।
ਵੇਖ ਕਿੱਦਾਂ ਚਿੱਕੜ ਕੀਤਾ ਵਾ। ਰਘਬੀਰ ਨੇ ਜ਼ਿਆਦਾ ਮੋਟਰਸਾਈਕਲ ਧੋਤਾ ਹੀ, ਉਹਨੂੰ ਕਿੰਨੀ ਵਾਰੀ ਕਿਹਾ ਨਾ ਪਾਣੀ ਪਾਇਆ ਕਰ। ਅੱਗੇ ਉਹ ਮਾੜਾ ਹੈਗਾ ਫਿਰ ਉਹ ਚੱਲਦਾ ਨਹੀਂ, ਪਾਣੀ ਪੂਣੀ ਪਾ ਕੇ ਤੇ ਫਿਰ ਬਹਿ ਜਾਊਗਾ, ਆਉਣ ਜਾਣ ਤੋਂ ਫਿਰ ਬੈਠਾ ਰਹੂਗਾ। ਲੈ ਨੀ ਬਲਜੀਤ ਮੱਠੀਆਂ, ਤੇ ਮੇਰੀ ਗੱਲ ਸੁਣ, ਬਾਹਰ ਇੰਨਾ ਖਲਾਰਾ ਚਿੱਕੜ ਕੀਤਾ ਵਾ ਤੇ ਰਘਬੀਰ ਨੇ ਜੇ ਮੋਟਰਸਾਈਕਲ ਧੋਣਾ ਕਿ ਸਾਈਡ ਤੇ ਕਰਕੇ ਧੋਂਦਾ, ਬਾਥਰੂਮ 'ਚ ਕੋਈ ਜਾਊਗਾ ਤੇ ਭਾਵੇਂ ਉਹ ਕੋਈ ਤਿਲਕ ਕੇ ਡਿੱਗ ਪਏ।
ਮੰਮੀ, ਤੇਰੇ ਵੱਡੇ ਸਪੂਤ ਨੇ ਕੁਛ ਨਹੀਂ ਧੋਤਾ, ਆ ਤੇਰਾ ਨਿੱਕਾ ਸਪੂਤ ਹੈ ਨਾ, ਇਹਨੇ ਆਪਣੀ ਘਰ ਵਾਲੀ ਧੋਤੀ ਓ।
ਹੈਂ?
ਆਹੋ, ਉਹਨੂੰ ਸਾਰਾ ਪਾਣੀ ਪਾ ਪਾ ਭੇ ਛੜਿਆ, ਬਰਫ਼ ਵਾਲਾ ਉਹ ਵੀ।
ਅੱਛਾ। ਇਹਨਾਂ ਦਾ ਵੀ ਕੋਈ ਪਤਾ ਨਹੀਂ ਲੱਗਦਾ, ਜਰਾ ਕੁ ਘਰੋਂ ਨਿਕਲ ਕੇ ਜਾਂਦੀ ਇਹਨਾਂ ਨੇ ਅੰਦਰ ਹੋਰ ਹੀ ਕੰਜਰਖਾਨਾ ਪਾਇਆ ਹੁੰਦਾ ਵਾ। ਪਤਾ ਨਹੀਂ ਕਿਉਂ ਇੰਨਾ ਲੜਦੇ ਮਰਦੇ ਰਹਿੰਦੇ। ਤੇ ਓਦਾਂ ਸਾਡੀ ਗੱਲ 'ਚ ਨਹੀਂ ਆਉਣਾ, ਸਾਡੀ ਗੱਲ 'ਚ ਨਹੀਂ ਆਉਣਾ, ਤੇ ਜੇ ਨਾ ਗੱਲ ਚਾਹੀਏ ਤੇ ਇਹਨਾਂ ਨੂੰ ਲੜ ਲੜ ਮਰ ਜਾਣਾ। ਕੋਈ ਪਤਾ ਲੱਗਦਾ ਇਹਨਾਂ ਦਾ ਕੀ ਕਰਦੇ ਆ?
ਮੰਮੀ, ਉਹ ਤੇ ਵਿਚਾਰੀ ਕਿਤੇ ਆਹਰਾਂ ਦਾ ਕੰਬਣ ਡਈ ਸੀ, ਠੰਡ ਉਹਨੂੰ ਲੱਗ ਗਈ, ਨਾਲੇ ਹੋ ਗਿਆ ਉਹਨੂੰ ਬੁਖਾਰ, ਹੁਣ ਵੜ ਗਈ ਆ ਉਹ ਕੰਬਲ ਦੇ ਵਿੱਚ, ਤੇ ਇਹ ਹੁਣ ਦੁੱਧ ਤੱਤੇ ਕਰ ਕਰਕੇ ਉਹਨੂੰ ਦਿੰਦਾ ਫਿਰਦਾ ਵਾ। ਪਹਿਲਾਂ ਨਾ ਉਹਦੇ ਤੇ ਤੂੰ ਪਾਣੀ ਪਾ, ਗੋਡੇ ਗੋਡੇ ਅੰਤਰੇ ਬਰਫ਼ ਵਾਲਾ ਪਾਣੀ ਕੱਢ ਕੇ ਪਾਇਆ ਈ ਉਹ, ਬਰਫ਼ ਦਾ ਕੌਲਾ ਚੇਚਾ ਪਾਇਆ ਅਗਲੇ ਨੇ।
ਗੱਲ ਸੁਣ ਮੇਰੀ, ਉਹ ਤੇ ਅੱਗੇ ਬਲਜੀਤ ਬਹਾਨੇ ਲੱਭਦੀ ਆ। ਅੱਗੇ ਇੱਕ ਦੋ ਤਿੰਨ ਦਿਨ ਟੁੰਡ ਲੈ ਕੇ ਬੈਠੀ ਸੀ, ਹੁਣ ਬੁਖਾਰ ਲੈ ਕੇ ਬਹਿ ਜੂਗੀ। ਉਹਦੇ 4-5 ਦਿਨ ਬੰਨੇ ਆ। ਤੈਨੂੰ ਕੀ ਪਤਾ, ਉਹ ਤਾਂ ਲੱਭਦੀ ਆ ਬਹਾਨੇ, ਉਨੀ ਦੇਰ ਨੂੰ ਫੇਰ ਕੋਈ ਬਹਾਨਾ ਕੱਢ ਲੂਗੀ।
ਨਹੀਂ ਮੰਮੀ, ਗੁਰਮੀਤ ਦਾ ਕੋਈ ਕਸੂਰ ਨਹੀਂ ਹੈਗਾ, ਕਸੂਰ ਹੀ ਸਾਰਾ ਮਣੀ ਦਾ ਵਾ। ਜੇ ਗੁਰਮੀਤ ਦਾ ਕਸੂਰ ਹੁੰਦਾ ਨਾ, ਉਹਨੂੰ ਤੇ ਮੈਂ ਆਪ ਹੀ ਸੂਤਰ ਕਰ ਲੈਣਾ ਸੀ, ਨਾਲੇ ਪਤਾ ਲੱਗ ਜਾਣਾ ਸੀ। ਜਦੋਂ ਵਿਚਾਰੀ ਕੱਪੜੇ ਬਦਲ ਕੇ ਨਿਕਲੀ, ਮੈਂ ਉਹਦੇ ਮੱਥੇ ਨੂੰ ਹੱਥ ਲਾਇਆ, ਉਹਨੂੰ ਤੇ ਕਿਤੇ ਗੱਜ ਗੜਾ ਕੇ ਬੁਖਾਰ ਚੜ ਗਿਆ ਸੀ, ਤਾਂ ਹੀ ਮੰਮੀ ਉਹ ਪੈ ਗਈ ਆ।
ਚੱਲ ਨੀ ਚੱਲ ਗਾ, ਠੰਡੇ ਪਾਣੀ ਦੀ ਤੂੰ ਗੱਲ ਕਰਦੇ ਵੀ ਠੰਡੇ ਪਾਣੀ ਨਾਲ ਨਹਾਤਾ ਤਾਂ ਬੁਖਾਰ ਚੜ ਗਿਆ, ਓਦਾਂ ਚੜ ਚੁੜ ਗਿਆ ਹੋਗਾ। ਉਹ ਵੀ ਤੇ ਲੋਕੀ ਹੈਗੇ ਆ ਨਾ ਜਿਹੜੇ 4 ਵਜੇ ਠੰਡੇ ਪਾਣੀ ਨਾਲ ਉੱਠ ਕੇ ਨਹਾ ਕੇ ਤੇ ਪਾਠ ਕਰਦੇ ਆ। ਹੈਂ, ਇਹਨੂੰ ਓਦਾਂ ਹੀ ਇੱਕ ਵਾਰੀ ਪਾਣੀ ਪਾਤਾ, ਡੂੰਘਾ ਪਾਣੀ ਤੇ ਜੇ ਪਾਤਾ ਬਾਲਟੀ ਤੇ ਇਹਨੂੰ ਠੰਡ ਲੱਗ ਗਈ ਆ। ਹੈਂ?
ਮੰਮੀ, ਇੰਨੀਆਂ ਹਲਾਸ਼ੇਰੀਆਂ ਨਾ ਦਿਓ। ਹਲਾਸ਼ੇਰੀਆਂ ਦੇ ਦੇ ਕੇ ਨਾ ਤੁਸੀਂ ਆਪਣੇ ਮੁੰਡੇ ਨੂੰ ਭੂਏ ਚੜਾ ਲਿਆ ਵਾ ਤੇ ਵਾਧਾ ਹੀ ਜਾਂਦਾ ਵਾ। ਆਪਣੇ ਭਰਾ ਦੇ ਵੀ ਗਲ ਪੈ ਗਿਆ, ਵਾਧੂ ਘਟੂ ਉਹਨੂੰ ਵੀ ਬੋਲਿਆ, ਉਹ ਵੀ ਫੂੰ ਫੂੰ ਕਰਕੇ ਬਾਹਰ ਨਿਕਲ ਗਿਆ। ਮੈਂ ਪੁੱਛਿਆ ਤੇ ਮੈਨੂੰ ਉਹਨੇ ਕੱਖ ਦੱਸਿਆ ਨਹੀਂ।
ਕਿਤੇ ਨੀ ਕੁਛ ਹੁੰਦਾ, ਮਰ ਨੀ ਚੱਲੀ, ਕੋਈ ਗੱਲ ਨੀ ਗੀ, ਨਹਾ ਲਿਆ ਪਾਣੀ ਪੈ ਗਿਆ ਕੀ ਉਹ ਤੇ ਤੂੰ ਵੀ ਪਾਣੀ ਦਾ ਇੰਨਾ ਗੱਲ ਨੂੰ ਬੜਾਵਾ ਦੇਣ ਡਈ, ਠੰਡਾ ਪਾਣੀ ਠੰਡਾ ਪਾਣੀ, ਕਿਤੇ ਨੀ ਗੋਲੀ ਵੱਜ ਚੱਲੀ ਇਹਨੂੰ।
ਤੇ ਮੰਮੀ, ਮੈਂ ਕਾਹਦਾ ਬੜਾਵਾ ਦੇਣ ਡਈ ਆ? ਮੈਂ ਤਾਂ ਕੋਈ ਬੜਾਵਾ ਦਿੱਤਾ ਹੀ ਨਹੀਂ। ਬੜਾਵਾ ਤੇ ਤੇਰਾ ਮੁੰਡਾ ਦੇਣ ਡਿਆ ਵਾ। ਚਾਰੇ ਪਾਸੇ ਉਹਨੂੰ ਖੁੰਝੇ ਲਾਇਆ ਉਹਨੇ। ਆਪਣੇ ਮੁੰਡੇ 'ਚ ਮੰਮੀ ਕਸੂਰ ਕੱਢ ਲਿਆ ਕਰ, ਨਹੀਂ ਤਾਂ ਫਿਰ ਨੌਵਾਂ 'ਚ ਕਸੂਰ ਨੀਗਾ ਹੁੰਦਾ।
ਤੇ ਕੋਈ ਗੱਲਬਾਤ ਹੋਈ ਹੋਊ ਤੇ ਉਹਨੇ ਪਾਣੀ ਪਾਇਆ ਵਾ। ਮੈਂ ਤੇ ਜੇ ਹੁਣ ਘਰ ਆਈ ਆ ਤੇ ਤੁਸੀਂ ਉਹੋ ਹੀ ਉਹ ਗੱਲ ਫੇਰ ਲਾਪੀਆਂ 'ਚ ਕੁੜ ਕੁੜ ਕਰਨ। ਮੇਰਾ ਤਾਂ ਦਿਮਾਗ ਖਰਾਬ ਬਾਬਾ, ਦੋ ਘੜੀਆਂ ਬਾਹਰ ਨਿਕਲੀ ਹਾਂ, ਉੱਥੇ ਗੱਲਾਂ ਬਾਤਾਂ ਮਾਰੀਆਂ, ਹੱਸ ਖੇਡ ਕੇ ਆਈ ਆ। ਘਰ ਆਉਂਦੇ ਨੂੰ ਉਹ ਫੇਰ ਰੰਡੀ ਰੋਣਾ ਉਹ ਹੀ ਰਿਹਾ ਤੁਹਾਡਾ। ਇਹਨਾਂ ਦੀਆਂ ਲੜਾਈਆਂ ਮੁੱਕਣੀਆਂ ਹੀ ਨੀ ਗੀਆਂ, ਪਤਾ ਨੀ ਮੈਨੂੰ ਸਮਝ ਨਹੀਂ ਆਉਂਦੀ ਕਾਹਦੀਆਂ ਲੜਾਈਆਂ ਵਾ। ਉਹ 'ਚ ਹੀ ਕਸੂਰ ਕੱਢੀ ਜਾਂਦੀ, ਉਹ 'ਚ ਹੀ ਕਸੂਰ, ਉਹ ਮੁੰਡਾ ਨੀ ਚੰਗਾ ਤੇਰਾ ਮੰਮੀ, ਮੁੰਡੇ ਨੀ ਚੰਗੇ ਹੈਗੇ।
ਆ ਗਏ ਮੰਮੀ?
ਹਾਂ, ਆ ਗਈ ਆ ਪੁੱਤ। ਹੋਰ ਕਿੱਥੋਂ ਆਇਆ ਤੂੰ?
ਉਹ ਮੈਂ ਹੀ ਮੰਮੀ ਸਰਪੰਚ ਵੱਲ ਗਿਆ ਮਾੜਾ ਜਿਹਾ।
ਕਿਉਂ, ਸਰਪੰਚ ਵੱਲ ਕੀ ਕਰਨਾ ਸੀ?
ਓਏ ਮੰਮੀ, ਹੁਣ ਸਿਰ ਤੋਂ ਪਾਣੀ ਲੰਘ ਗਿਆ ਵਾ।
ਆਹੋ, ਮੈਨੂੰ ਬਲਜੀਤ ਦੱਸਣ ਡਈ ਵੀ ਮਾੜਾ ਮੋਟਾ ਤੇਰੇ ਨਾਲ ਠਾਂ ਤਾਂ ਹੋਇਆ ਵਾ।
ਮਾੜਾ ਮੋਟਾ ਜਿਹਾ?
ਹਾਂ।
ਹੋਰ ਮੰਮੀ, ਮੇਰੀ ਕਿਸਮਤ ਚੰਗੀ, ਮੈਂ ਬਚ ਗਿਆ, ਮੇਰੀਆਂ ਰਗਾਂ ਘੋਟ ਦੇਣ ਲੱਗਾ ਸੀ।
ਹੈਂ?
ਤੇ ਹੋਰ।
ਦੱਸ।
ਮੰਮੀ, ਹੁਣ ਮੈਂ ਸਰਪੰਚ ਨਾਲ ਗੱਲ ਕਰ ਆਇਆ ਵਾਂ।
ਤੂੰ ਕਿਹੜੀ ਗੱਲ ਕਰ ਆਇਆ ਵਾ?